ਨੂੰ ਅੱਜ ਅਸੀਂ ਪਾਵਰ ਤੇ ਸਟੈਮਿਨੇ ਦਾ ਸਪੀਡ ਵਰਕ ਜਿਹੜਾ ਵਾ, ਆਪਣੇ ਪਾਵਰ ਤੇ ਸਟੈਮਿਨੇ ਦੀ ਐਕਸਰਸਾਈਜ਼ ਸਾਰੀ ਕੰਪਲੀਟ ਕਰ ਲਈ ਆ, ਤੇ ਅਸੀਂ ਸਿਰਫ ਤੁਹਾਨੂੰ ਉਹਦੀ ਡੈਮੋ ਦੇਣ ਲੱਗੇ ਕਿ ਆਪਾਂ ਕਿਹੜੀ ਕਿਹੜੀ ਐਕਸਰਸਾਈਜ਼ ਲਾਈ ਆ। ਰੈਪੀਟੇਸ਼ਨ ਤੁਹਾਨੂੰ ਆਪਾਂ ਬਾਅਦ ਚ ਦੱਸਾਂਗੇ ਕਿੰਨੇ ਕਿੰਨੇ ਲਾਏ ਆ। ਸਭ ਤੋਂ ਪਹਿਲੀ ਐਕਸਰਸਾਈਜ਼ ਜਿਹੜੀ ਆਪਾਂ ਪਾਵਰ ਤੇ ਸਟੈਮਿਨੇ ਦੀ ਲਾਈ ਆ, ਉਹ ਬਾਜੂ ਲਾ ਕੇ ਦੱਸਣ ਲੱਗਾ। ਹਾਂਜੀ, ਇਹ ਡੱਡੂ ਛੜੱਪੇ ਜਿਹੜੇ ਆ, ਇਹ ਪਾਵਰ ਤੇ ਸਟੈਮਿਨੇ ਦੇ ਵਿੱਚ ਆਉਂਦੇ ਆ। ਹੁਣ ਜਦੋਂ ਅਸੀਂ ਇਕੱਲੇ ਪਾਵਰ ਤੇ ਲਾਵਾਂਗੇ ਤੇ ਆਪਾਂ ਪੂਰਾ ਡੱਡੂ ਛੜੱਪਾ ਲਾਵਾਂਗੇ। ਜਦੋਂ ਇਹਨੂੰ ਅਸੀਂ ਸਟੈਮਿਨੇ ਦੇ ਵਿੱਚ ਇਨਵੋਲਵ ਕਰਨਾ ਹੋਊਗਾ ਨਾ, ਫਿਰ ਅਸੀਂ ਹਾਫ ਲਾਉਣਾ, ਨਾ ਪੂਰਾ ਥੱਲੇ ਜਾਣਾ, ਨਾ ਪੂਰਾ ਉੱਪਰ ਜਾਣਾ। ਇਹ ਸਾਡੀ ਪਾਵਰ ਤੇ ਸਟੈਮਿਨੇ ਦੀ ਬੈਸਟ ਐਕਸਰਸਾਈਜ਼ ਆ ਲੱਤਾਂ ਵਾਸਤੇ। ਇਹ ਤੋਂ ਨੈਕਸਟ ਐਕਸਰਸਾਈਜ਼ ਜਿਹੜੀ ਆ ਉਹ ਆ, ਚਲੋ ਨੈਕਸਟ। ਇਹ ਤੁਹਾਡਾ ਗੋਡਾ ਤੁਹਾਡੇ ਅਗਲੇ ਪੈਰ ਦੀ ਅੱਡੀ ਦੇ ਲਾਗੇ ਆਉਣਾ ਚਾਹੀਦਾ ਤੇ ਪਹਿਲੇ ਪੱਟ ਦੇ ਥਾਈ ਦੇ ਉੱਪਰ ਪੂਰਾ ਤੁਸੀਂ ਲੋਡ ਲੈ ਕੇ ਫੇਰ ਉੱਠਣਾ। ਇਹ ਸਾਡੀ ਸੈਕੰਡ ਐਕਸਰਸਾਈਜ਼ ਆ ਜਿਹੜੀ ਇਹ ਰੋਸ਼ਨ ਲਾ ਰਿਹਾ। ਹਾਂਜੀ, ਅਪ ਇਹ ਤੋਂ ਬਾਅਦ ਥਰਡ ਐਕਸਰਸਾਈਜ਼ ਨੋਟ ਕਰ ਲਓ ਜਿਹੜੀ ਆਪਾਂ ਅੱਜ ਦੇ ਵਰਕ ਦੇ ਵਿੱਚ ਲਾਈ ਆ। ਉਹੀ ਤੀਲਾ ਲੈ ਕੇ ਆਪਾਂ ਬੈਂਡ ਹੋ ਕੇ ਨਾ ਪੂਰਾ ਥੱਲੇ ਬਹਿਣਾ, ਨਾ ਪੂਰਾ ਉੱਪਰ ਉੱਠਣਾ ਜੀ, ਵਿੱਚ ਸੈਂਟਰ 'ਚ ਰਹਿ ਕੇ ਆਪਾਂ ਜਾਣਾ। ਇਹ ਸਾਡੇ ਅੱਜ ਥਰਡ ਐਕਸਰਸਾਈਜ਼ ਆਪਾਂ ਲਾਈ ਆ। ਅਪ, ਫੋਰਥ ਐਕਸਰਸਾਈਜ਼। ਹੁਣ ਇਦਾਂ ਹੀ ਬੈਕ ਹੋ ਕੇ ਆਉਣਾ, ਪੂਰਾ ਬੈਂਡ ਹੋ ਗਏ। Good good, very good good. ਹਾਂਜੀ, ਜਿਹੜੀ ਗੁੱਡ, ਆਜੋ ਅੱਗੇ ਕਰੋ। ਇਹ ਸਾਡੀ ਪੰਜਵੀਂ ਐਕਸਰਸਾਈਜ਼ ਹੋ ਗਈ ਹੈ ਜੀ ਪਾਵਰ ਤੇ ਸਟੈਮਿਨੇ ਦੀ। ਛੇਵੀਂ ਅਪ ਅਪ ਛੇਵੀਂ ਐਕਸਰਸਾਈਜ਼ ਜਿਹੜੀ ਆਪਾਂ ਇਹਦਾ ਸਾਈਡ ਨੂੰ ਚੱਲਣਾ ਜੀ, ਧਿਆਨ ਸਿੱਧਾ ਰੱਖ ਕੇ ਬੈਂਡ ਹੋ ਗਏ। ਇਹ ਥਾਈ ਦੇ ਮਸਲਾਂ ਵਾਸਤੇ ਆ। ਵੀਡੀਓ ਚੱਲਦੀ ਰਹਿੰਦੀ ਬਾਅਦ ਚ ਹੈ। ਦੂਜੇ ਪਾਸੇ ਨੂੰ ਹੁਣ ਉਧਰੋਂ ਫੇਰ ਇਹਨੂੰ। ਇਹ ਸਾਡੀ ਛੇਵੀਂ ਐਕਸਰਸਾਈਜ਼ ਹੈ ਜਿਹੜੀ ਅਸੀਂ ਪਾਵਰ ਤੇ ਸਟੈਮਿਨੇ ਦੇ ਵਿੱਚ ਲਾਈ ਅੱਜ। ਅਪ। ਸੱਤਵੀਂ ਐਕਸਰਸਾਈਜ਼ ਜਿਹੜੀ ਆਪਾਂ ਅੱਜ ਲਾਈ ਆ, ਇੱਦਾਂ ਇੱਕ ਦੋ ਤਿੰਨ ਚਾਰ ਪੰਜ ਤੇ ਅਪ, ਇੱਕ ਦੋ ਤਿੰਨ ਚਾਰ ਪੰਜ ਤੇ ਅਪ। ਇਹ ਐਕਸਰਸਾਈਜ਼ ਜਿਹੜੀ ਆ ਸਟੈਮਿਨੇ ਤੇ ਪਾਵਰ ਵਾਸਤੇ ਆ। ਅਪ। ਨੈਕਸਟ ਐਕਸਰਸਾਈਜ਼, ਇਹ ਐਕਸਰਸਾਈਜ਼ ਪਾਵਰ ਤੇ ਸਟੈਮਿਨੇ ਵਾਸਤੇ। ਇਹ ਸਾਰਾ ਅੱਜ ਦਾ ਲੈਗ ਵਰਕਆਊਟ ਆ ਜੀ ਸਾਡਾ। ਚਲੋ ਉਧਰੋਂ ਚੇਂਜ ਕਰ ਲਓ, ਉਧਰੋਂ। ਵਧੀਆ ਨਾ ਬਸ।
ਹਾਂਜੀ, ਇਹ ਜਿਹੜਾ ਇਹ ਅਸੀਂ ਅੱਜ ਦਾ ਸਾਰਾ ਲੈਗ ਵਰਕਆਊਟ ਤੁਹਾਨੂੰ ਆਪਾਂ ਡੈਮੋ ਦੇ ਦਿੱਤੀ ਆ। ਇਹ ਅਸੀਂ ਤੀਹ ਤੀਹ ਦੇ ਸ਼ੁਰੂ ਕੀਤਾ ਸੀ ਜੀ। ਮੰਨ ਲਓ ਜੇ ਆਪਾਂ ਸਟੈਪ ਲੈ ਕੇ ਤੁਰਦੇ ਹਾਂ, ਪਹਿਲੇ ਦਿਨ ਆਪਾਂ ਤੀਹ ਤੋਂ ਸ਼ੁਰੂ ਕੀਤੇ ਸੀ ਤੇ ਅੱਜ ਆਪਾਂ ਦੋ ਸੌ ਤੱਕ ਅਚੀਵ ਕਰ ਲਿਆ। ਆਹ ਟੀ-ਸ਼ਰਟ ਤੇ ਜਿਹੜਾ ਪਸੀਨਾ ਆਇਆ ਵਾ, ਇਹਦਾ ਮਤਲਬ ਹੈ ਕਿ ਆਪਾਂ ਸਾਰੀ ਐਕਸਰਸਾਈਜ਼ ਕੰਪਲੀਟ ਕਰ ਲਈ ਆ। ਇਹ ਸਿਰਫ ਤੁਹਾਨੂੰ ਡੈਮੋ ਦਿੱਤੀ ਆ ਕਿ ਤੁਸੀਂ ਪਾਵਰ ਤੇ ਸਟੈਮਿਨਾ ਦੀ ਐਕਸਰਸਾਈਜ਼ ਕਿੱਦਾਂ ਲਾਉਣੀ ਆ। ਤੁਸੀਂ ਇਹ ਵੀਡੀਓ ਨੂੰ ਫਾਲੋ ਕਰ ਲਿਓ ਤੇ ਉਮੀਦ ਆ ਕਿ ਤੁਹਾਨੂੰ ਜ਼ਰੂਰ ਇਹ ਤੋਂ ਬੈਨੀਫਿਟ ਮਿਲ ਰਿਹਾ ਹੋਊਗਾ। ਬਾਕੀ ਤੁਹਾਨੂੰ ਜਿਹੜੀ ਵੀ ਚੀਜ਼ ਦੀ ਹੋਰ ਲੋੜ ਆ ਕਿ ਐਕਸਰਸਾਈਜ਼ ਆਪਾਂ ਪਾਵਰ ਦੀ ਹੋਰ ਕਿਹੜੀ ਐਡਵਾਂਸ ਲਾਉਣੀ ਆ, ਜੇ ਕੋਈ ਸਰੀਰ ਦੇ ਵਿੱਚ ਪ੍ਰੋਬਲਮ ਆ ਜਾਂ ਆਪਾਂ ਕਿਹੜੀ ਡਾਈਟ ਲੈਣੀ ਆ, ਉਹ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਉਹਦੀ ਅਲੱਗ ਵੀਡੀਓ ਬਣਾ ਕੇ ਤੁਹਾਨੂੰ ਪਰਸਨਲ ਤੌਰ 'ਤੇ ਵੀ ਸੈਂਡ ਕਰ ਦੂੰਗਾ ਜੀ। ਧੰਨਵਾਦ ਜੀ ਸਾਰਿਆਂ ਦਾ।